ਬਹੁਤ ਸ਼ਾਂਤੀ ਮਿਲਦੀ ਸਾਨੂੰ ਜਦੋਂ ਅਸੀਂ ਆਉਂਦੇ ਨਾ, ਸਾਡੇ ਸਾਰੇ ਕੰਮ ਬਣ ਜਾਂਦੇ ਵੀ। ਇਸ ਕਰਕੇ ਵੀ ਜੋ ਇਹਨਾਂ ਦੀ ਮਾਨਤਾ ਨਾ, ਉਹ ਪੂਰੇ ਵਰਲਡ ਦੇ ਵਿੱਚ ਉਹ ਕੋਈ ਅਪਰੰਪਾਰ ਹੈ ਜੀ। ਇਹਨਾਂ ਨੂੰ ਮਤਲਬ ਕਿ ਤੁਸੀਂ ਕਹਿ ਦਿਓ ਜੋ ਅਸੀਂ ਲਿਆ ਇਹਨਾਂ ਤੋਂ ਲਿਆ। ਜਿੰਨੇ ਵੀ ਉਤਾਰ ਚੜਾਅ ਮੇਰੇ ਆਉਂਦੇ ਨੇ ਬਿਜ਼ਨਸ ਦੇ ਵਿੱਚ ਜਾਂ ਕਿਤੇ ਵੀ, ਹੁਣ ਮੈਂ ਜੋਬ ਕਰ ਰਿਹਾ ਬੜੀ ਅੱਛੀ। ਪਹਿਲਾਂ ਮੈਂ ਛੋਟੀ ਜੋਬ ਤੇ, ਬੜੀ ਜੋਬ ਤੇ ਆ ਗਿਆ ਇਹਨਾਂ ਇਹਨਾਂ ਦੇ ਨਾਲ, ਬਹੁਤ ਬੜੀ ਜੋਬ ਤੇ ਆ ਵੀ ਮੈਨੂੰ ਇਹਨਾਂ ਨੇ ਇੰਨਾ ਕੁ ਬਣਾਤਾ ਵੀ ਜਿਹੜੀ ਮੇਰੀ ਵਾਪਸੀ ਕਰਾਈ ਹੈ ਨਾ, ਉਹ ਹਰ ਹਰ ਮਹਾਦੇਵ ਹੀ ਕਰਾ ਸਕਦੇ ਆ। ਵੀ ਇੱਥੇ ਆ ਕੇ ਤਾਂ ਇੰਨੀ ਸ਼ਾਂਤੀ ਮਿਲਦੀ ਹੈ ਨਾ ਵੀ ਮੈਂ ਰਹਿ ਨਹੀਂ ਸਕਦਾ। ਅੱਗੇ ਮੇਰੇ ਮੇਰੇ ਬਹੁਤ ਡਾਊਨਫਾਲ ਆ ਗਏ ਸੀ ਬਹੁਤ ਜ਼ਿਆਦਾ, ਤੇ ਮੈਨੂੰ ਘਰ ਦੇ ਕਹਿ ਰਹੇ ਸੀ ਵੀ ਤੁਸੀਂ ਜਾਓ, ਤੁਹਾਡੇ ਮੱਥਾ ਟੇਕੋ, ਤੁਹਾਨੂੰ ਇੱਦਾਂ ਹੀ ਹੈ। ਮੇਰੇ ਰਾਸ਼ੀ 'ਚ ਵੀ ਇਹੀ ਲਿਖਿਆ ਹੈ ਵੀ ਜਿੰਨਾ ਮੈਂ ਜਲ ਚੜਾਵਾਂਗਾ ਸ਼ਿਵਲਿੰਗ ਤੇ, ਉਨਾ ਮੇਰਾ ਕੰਮ ਉੱਪਰ ਹੋਏਗਾ। ਪਹਿਲਾਂ ਮੇਰਾ ਉੱਪਰ ਗਿਰ ਜਾਂਦਾ ਸੀ, ਉੱਪਰ ਜਾ ਕੇ ਬਿਲ- ਬਿਲਕੁਲ ਸਿਖਰ ਤੇ ਜਾ ਕੇ ਥੱਲੇ ਗਿਰਦਾ ਸੀ। ਤੇ ਫਿਰ ਉਹਨਾਂ ਨੇ ਦੱਸਿਆ ਪੰਡਤ ਨੇ ਵੀ ਇੱਦਾਂ ਕਰਾਓ ਤੁਸੀਂ, ਇਹਨਾਂ ਤੋਂ ਜਲ ਚੜਵਾਓ। ਹੁਣ ਮੇਰੇ ਕੋਲ ਜਦੋਂ ਵੀ ਸੋਮਵਾਰ ਆਉਂਦਾ ਸਾਡੇ ਲਈ ਇੱਕ ਮਹਾਦੇਵ ਦਾ ਵਾਰ ਆਉਂਦਾ ਜੀ।
ਸੰਗਲਾਂ ਦੇ ਸ਼ਿਵਾਲੇ ਵਿੱਚ ਮੌਜੂਦ ਹਾਂ, ਸਾਡੇ ਨਾਲ ਸੰਗਤਾਂ ਜਿਹੜੀਆਂ ਹੋਰ ਜੁੜ ਚੁੱਕੀਆਂ ਨੇ। ਹਰ ਹਰ ਮਹਾਦੇਵ।
ਹਰ ਹਰ ਮਹਾਦੇਵ ਜੀ, ਹਰ ਹਰ ਮਹਾਦੇਵ।
ਹਾਂਜੀ ਸਰ, ਅ, ਤੁਹਾਨੂੰ ਵੀ ਸੰਗਲਾਂ ਦੇ ਸ਼ਿਵਾਲੇ ਨਾਲ ਜੁੜੇ ਹੋਏ ਕਿੰਨਾ ਸਮਾਂ ਹੋ ਗਿਆ?
ਬਚਪਨ ਤੋਂ ਜੁੜੇ ਆ ਜੀ, ਜਦੋਂ ਪੈਦਾ ਹੋਏ ਆ। ਇਹਨਾਂ ਤੋਂ ਉੱਪਰ ਕੋਈ ਨਹੀਂ ਹੈ, ਸਾਡੇ ਮਾਂ ਪਿਓ ਇਹੀ ਹੈ।
ਹੂੰ ਕਿਹੋ ਜਿਹਾ ਲੱਗਦਾ ਜਦੋਂ ਆਉਂਦੇ ਹੋ?
ਬਹੁਤ ਸ਼ਾਂਤੀ ਮਿਲਦੀ ਸਾਨੂੰ ਜਦੋਂ ਅਸੀਂ ਆਉਂਦੇ ਨਾ, ਸਾਡੇ ਸਾਰੇ ਕੰਮ ਬਣ ਜਾਂਦੇ ਵੀ। ਇਸ ਕਰਕੇ ਵੀ ਜੋ ਇਹਨਾਂ ਦੀ ਮਾਨਤਾ ਨਾ, ਉਹ ਪੂਰੇ ਵਰਲਡ ਦੇ ਵਿੱਚ ਉਹ ਕੋਈ ਅਪਰੰਪਾਰ ਹੈ ਜੀ। ਇਹਨਾਂ ਨੂੰ ਮਤਲਬ ਕਿ ਤੁਸੀਂ ਕਹਿ ਦਿਓ ਜੋ ਅਸੀਂ ਲਿਆ ਇਹਨਾਂ ਤੋਂ ਲਿਆ। ਜਿੰਨੇ ਵੀ ਉਤਾਰ ਚੜਾਅ ਮੇਰੇ ਆਉਂਦੇ ਨੇ ਬਿਜ਼ਨਸ ਦੇ ਵਿੱਚ ਜਾਂ ਕਿਤੇ ਵੀ, ਹੁਣ ਮੈਂ ਜੋਬ ਕਰ ਰਿਹਾ ਬੜੀ ਅੱਛੀ। ਪਹਿਲਾਂ ਮੈਂ ਛੋਟੀ ਜੋਬ ਤੇ, ਬੜੀ ਜੋਬ ਤੇ ਆ ਗਿਆ ਇਹਨਾਂ ਇਹਨਾਂ ਦੇ ਨਾਲ, ਬਹੁਤ ਬੜੀ ਜੋਬ ਤੇ ਆ ਵੀ ਮੈਨੂੰ ਇਹਨਾਂ ਨੇ ਇੰਨਾ ਕੁ ਬਣਾਤਾ ਵੀ ਜਿਹੜੀ ਮੇਰੀ ਵਾਪਸੀ ਕਰਾਈ ਹੈ ਨਾ, ਉਹ ਹਰ ਹਰ ਮਹਾਦੇਵ ਹੀ ਕਰਾ ਸਕਦੇ ਆ, ਔਰ ਇਹਨਾਂ ਤੋਂ ਉੱਪਰ ਕੋਈ ਨਹੀਂ ਹੈ।
ਅੱਛਾ ਜੀ।
ਹਰ ਹਰ ਮਹਾਦੇਵ ਜੀ।
ਤੇ ਮਤਲਬ ਕਿਹੋ ਜਿਹਾ ਲੱਗਦਾ ਹੈ ਨਾ?
ਵੀ ਇੱਥੇ ਆ ਕੇ ਤਾਂ ਇੰਨੀ ਸ਼ਾਂਤੀ ਮਿਲਦੀ ਹੈ ਨਾ ਵੀ ਮੈਂ ਰਹਿ ਨਹੀਂ ਸਕਦਾ। ਅੱਗੇ ਮੇਰੇ ਮੇਰੇ ਬਹੁਤ ਡਾਊਨਫਾਲ ਆ ਗਏ ਸੀ ਬਹੁਤ ਜ਼ਿਆਦਾ, ਤੇ ਮੈਨੂੰ ਘਰ ਦੇ ਕਹਿ ਰਹੇ ਸੀ ਵੀ ਤੁਸੀਂ ਜਾਓ, ਤੁਹਾਡੇ ਮੱਥਾ ਟੇਕੋ, ਤੁਹਾਨੂੰ ਇੱਦਾਂ ਹੀ ਹੈ। ਮੇਰੇ ਰਾਸ਼ੀ 'ਚ ਵੀ ਇਹੀ ਲਿਖਿਆ ਹੈ ਵੀ ਜਿੰਨਾ ਮੈਂ ਜਲ ਚੜਾਵਾਂਗਾ ਸ਼ਿਵਲਿੰਗ ਤੇ, ਉਨਾ ਮੇਰਾ ਕੰਮ ਉੱਪਰ ਹੋਏਗਾ।
ਅੱਛਾ ਜੀ।
ਪਹਿਲਾਂ ਮੇਰਾ ਉੱਪਰ ਗਿਰ ਜਾਂਦਾ ਸੀ, ਉੱਪਰ ਜਾ ਕੇ ਬਿਲ- ਬਿਲਕੁਲ ਸਿਖਰ ਤੇ ਜਾ ਕੇ ਥੱਲੇ ਗਿਰਦਾ ਸੀ। ਤੇ ਫਿਰ ਉਹਨਾਂ ਨੇ ਦੱਸਿਆ ਪੰਡਤ ਨੇ ਵੀ ਇੱਦਾਂ ਕਰਾਓ ਤੁਸੀਂ, ਇਹਨਾਂ ਤੋਂ ਜਲ ਚੜਵਾਓ। ਹੁਣ ਮੇਰੇ ਕੋਲ ਜਦੋਂ ਵੀ ਸੋਮਵਾਰ ਆਉਂਦਾ ਸਾਡੇ ਲਈ ਇੱਕ ਮਹਾਦੇਵ ਦਾ ਵਾਰ ਆਉਂਦਾ ਜੀ। ਫਿਰ ਮੈਂ ਇੱਥੋਂ ਆਟੋ 'ਤੇ ਆਉਂਦਾ ਜੀ, ਸਲੇਮ ਟਾਬਰੀ ਰਹਿੰਦਾ, ਉੱਥੇ ਉਤਰ ਕੇ ਪੈਦਲ ਆ ਕੇ ਜਲ ਚੜ੍ਹਾ ਕੇ ਤਿਲਕ ਲਗਾ ਕੇ ਬਸ ਗੁਣਗਾਨ ਕਰੀਦਾ ਉਹਨਾਂ ਦਾ, ਹਰ ਹਰ ਮਹਾਦੇਵ ਜੀ। ਬਹੁਤ ਹੀ ਇਹਨਾਂ ਦੀ ਬੰਦਿਆਂ ਨੂੰ ਆਉਣਾ ਚਾਹੀਦਾ, ਜੋ ਕਾਰਜ ਨਹੀਂ ਬਣਦੇ ਜਿਨ੍ਹਾਂ ਦੇ ਸਭ ਬਣਨਗੇ, ਬਾਕੀ ਆਪਣੀ ਆਪਣੀ ਸ਼ਰਧਾ ਹੈ ਜੀ।
ਬਸ ਐਨੇ ਕੁ ਭੋਲੇ ਨੇ ਭੋਲੇਨਾਥ ਹੈ ਨਾ, ਜਲ ਜਲ ਚੜਾਉਣ ਨਾਲ ਖੁਸ਼ ਹੋ ਜਾਂਦੇ।
ਬਹੁਤ ਬਹੁਤ ਜਲ ਚੜ੍ਹਾਉਣੇ ਖੁਸ਼ ਹੋ ਜਾਂਦੇ। ਦੇਖੋ ਬਾਕੀ ਭਗਵਾਨ ਤਾਂ ਸਾਰੇ ਸਮਾਨ ਨੇ, ਇਹ ਨਹੀਂ ਕਹਿ ਰਿਹਾ। ਬਾਕੀ ਦੇਖੋ ਹੁਣ ਅਸੀਂ ਐਤਵਾਰ ਨੂੰ, ਸੰਡੇ ਨੂੰ ਬਾਬਾ ਦੀਪ ਸਿੰਘ ਗੁਰਦੁਆਰੇ ਜਾਂਦੇ ਹਾਂ, ਉਹਨਾਂ ਦਾ ਵੀ ਬੜੀ ਮੇਰੇ 'ਤੇ ਹੱਥ ਹੈ। ਦੇਖੋ ਭਗਵਾਨ ਇੱਕ ਹੀ ਹੁੰਦਾ, ਪਰ ਮਹਾਦੇਵ ਤਾਂ ਮਹਾਦੇਵ ਹੀ ਹੈ ਜੀ, ਇਹਦੇ ਵਰਗਾ ਕੋਈ ਨਹੀਂ ਹੋ ਸਕਦਾ।
ਬਿਲਕੁਲ ਜੀ।
ਵੈਸੇ ਮੈਂ ਮੇਰਾ ਜਿੰਮ ਹੈ, ਮੇਰਾ ਮੇਰੇ ਕੋਚ ਹੈਗੇ ਨੇ ਮੇਰੇ ਮੇਰੇ big brother as a father Sushil Kumar Kwatra, power lifter, Asia champ.
Okay ਜੀ।
ਹੁਣ ਮੇਰੇ ਭਤੀਜੇ ਨੇ ਕੱਲ੍ਹ ਹੀ ਕੋਟਾ ਦੇ ਵਿੱਚ, ਰਾਜਸਥਾਨ ਦੇ ਵਿੱਚ ਆਪਣਾ ਗੋਲਡ ਮੈਡਲ ਲਿਆ ਜੀ ਪੀ ਐਸ ਸੀ ਬੀ ਕੋਟੇ ਦੇ ਵਿੱਚੋਂ।
ਬਹੁਤ ਮੁਬਾਰਕਾਂ ਸਰ।
ਉਹਨੂੰ ਗਗਨ ਗਗਨ ਕਵਾਤਰਾ ਨਾਂ ਉਹਦਾ ਜੀ।
ਹੂੰ।
ਆ ਰਿਹਾ, ਵਾਪਸੀ ਆ ਰਿਹਾ ਗੋਲਡ ਮੈਡਲ ਲੈ ਕੇ, ਢੋਲ ਲੈ ਕੇ ਆਣਾ ਜਾ ਕੇ।
ਇੱਥੇ ਹੀ ਲੈ ਕੇ ਆਉਂਗੇ ਫਿਰ?
ਹਾਂ, ਲਿਆਵਾਂਗੇ, ਮੱਥਾ ਟਿਕਾਵਾਂਗੇ। ਸੁੱਖਿਆ ਆਏਗਾ ਮੱਥਾ ਟੇਕਣ, ਪੱਕਾ ਟੇਕੇਗਾ ਜੀ। ਇੱਥੇ ਭਗਤ ਆ ਜੀ ਭੋਲੇ ਦਾ ਪੂਰਾ। ਉਹ ਉਹ ਤਿੰਨ ਸੌ ਵੀਹ ਸਕੈਟ ਲਾਈ ਜੀ ਉਹਨੇ।
ਹੂੰ। ਅੱਛਾ ਜੀ।
ਹਾਂਜੀ, ਇੱਕ ਸੌ ਨੱਬੇ ਲਾਈ ਉਹਨੇ ਬੈਂਚ ਤੇ ਦੋ ਸੌ ਅੱਸੀ ਡੈੱਡ ਲਾਈ ਹੈ ਜੀ।
ਹੂੰ। ਕਿਆ ਬਾਤ ਹੈ।
ਸੱਤ ਸੌ ਨੱਬੇ ਟੋਟਲ ਕੀਤਾ ਔਰ ਗੋਲਡ ਮੈਡਲ ਆਇਆ ਉਹਦਾ ਬੰਦੇ ਦਾ। ਉਹ ਸਾਡਾ ਮੇਰਾ ਪੁੱਤਰ ਹੈਗਾ ਤੇ ਜਿਹੜੇ ਸੁਸ਼ੀਲ ਕੁਮਾਰ ਕਵਾਤਰਾ ਏਸ਼ੀਆ ਚੈਂਪ, ਉਹ ਸਾਡੇ ਕੋਚ ਨੇ ਤੇ ਮੇਰੇ ਐਜ਼ ਏ ਫਾਦਰ ਨੇ, ਜਿਨ੍ਹਾਂ ਨੇ ਸਾਨੂੰ ਕੀਤਾ ਹੈ। ਮੈਂ ਉਹਨਾਂ ਦਾ ਮੈਂ ਉਹਨਾਂ ਨੂੰ ਸਿੱਖਿਆ, ਮੇਰੇ ਕੋਚ ਨੇ। ਅੱਗੋਂ ਅਸੀਂ ਹੋਰ ਕਰ ਰਹੇ ਹਾਂ। ਸਾਡਾ ਪਾਵਰ ਜਿਮ ਹੈਗਾ ਸਲੇਮ ਟਾਬਰੀ।
ਠੀਕ ਹੈ ਜੀ।
ਸਲੇਮ ਟਾਬਰੀ ਚੱਲ ਜਾਓ, ਪਾਵਰ ਜਿਮ ਹੈ ਸਾਡੇ ਕੋਲ, ਪੂਰਾ ਹੋਲਡ ਹੈ। ਜਿੱਦਾਂ ਦੇ ਕਹਿਣਗੇ ਬੱਚੇ ਉੱਦਾਂ ਬਣਾਉਂਦੇ, ਵਿਦਆਊਟ ਪ੍ਰੋਡਕਟ।
ਹੂੰ।
ਕੋਈ ਮੈਡੀਸਨ ਨਹੀਂ, ਕੋਈ ਪ੍ਰੋਡਕਟ ਨਹੀਂ, ਕੋਈ ਕੁਛ ਨਹੀਂ, ਓਨਲੀ ਡਾਈਟ ਔਰ ਭੋਲੇ ਸ਼ੰਕਰ ਦੀ ਸ਼ਕਤੀ।
ਬਿਲਕੁਲ।
ਬਸ ਭੋਲੇ ਸ਼ੰਕਰ ਦੇ ਨਾਲ ਹੀ ਆਪਾਂ ਬਣੇ ਹੋਏ ਆ।
ਹਰ ਹਰ।
ਅੱਜ ਵੀ ਮੈਂ ਇੱਕ ਸੌ ਵੀਹ ਦੀ ਬੈਂਚ ਲਾ ਕੇ ਆਇਆ ਜੀ। ਇੱਕ ਸੌ ਹਾਂ, ਸਵੇਰੇ ਮਾਰਨਿੰਗ ਮੈਂ ਪੰਜ ਵਜੇ ਜਾਂਦਾ।
ਸਵੇਰੇ।
ਸਲੇਮ ਟਾਬਰੀ ਹੈਗਾ ਆਪਣਾ gym, power gym, power health club, ਬਹੁਤ ਵਧੀਆ ਬਣਿਆ ਹੋਇਆ। ਵੀਡੀਓਜ਼ ਮੇਰੇ ਸ਼ੇਅਰ ਹੁੰਦੀਆਂ ਨੇ। ਬਾਕੀ ਕੁਛ ਵੀ ਹੈ, ਬਾਕੀ ਦੇਖੋ ਜੋ ਭੋਲੇ ਸ਼ੰਕਰ ਨੇ ਦੇ ਦੇਣਾ ਉਹ ਕਿਸੇ ਨੇ ਨਹੀਂ ਦੇਣਾ।
ਬਿਲਕੁਲ ਜੀ।
ਬਾਕੀ ਸਭ ਭੋਲੇ ਸ਼ੰਕਰ ਦੀ ਕਿਰਪਾ ਹੈ। ਜੈ ਭੋਲੇ ਜੀ, ਜੈ ਭੋਲੇ।